ਅੱਜ ਦੀ ਗੱਲ ਕੁਝ ਇੱਦਾਂ ਦੀ ਹੈ ਜੀ ਵੀ ਆਪਾਂ ਬਹੁਤ ਸਾਰੀਆਂ ਗੱਡੀਆਂ ਤਾਂ ਜਿਹੜੀਆਂ ਲੈ ਕੇ ਪਹੁੰਚੇ ਹਾਂ ਪਹੁੰਚੇ ਹਾਂ ਨਾਲ ਤੁਹਾਨੂੰ ਇੱਕ ਬਹੁਤ ਵਧੀਆ ਜਮਾ ਸਸਤਾ ਘਰ ਦਿਖਾਵਾਂਗੇ। ਰੇਟ ਘਰ ਦਾ ਸਿਰਫ ਦਸ ਕੁ ਲੱਖ ਰੁਪਈਆ ਡਿਮਾਂਡ ਹੈ, ਬਾਕੀ ਉੱਪਰ ਨੀਚੇ ਹੋ ਜਾਊਗਾ। ਤੇ ਗੱਡੀ ਆਪਾਂ alto ਲੈ ਕੇ ਪਹੁੰਚੇ ਆ ਜਮਾ ਸਸਤੀ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ, ਤੁਸੀਂ ਅੱਗੇ ਜਿਵੇਂ ਜਿਵੇਂ ਦੇਖੋਗੇ ਤੁਹਾਨੂੰ ਸਾਰਾ ਕੁਝ ਪਤਾ ਲੱਗਦਾ ਰਹੂਗਾ। ਪਹਿਲਾਂ ਤਾਂ ਆਪਣੇ ਚੈਨਲ ਦਾ whatsapp number ਸਾਰੇ ਤੁਸੀਂ ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਇੱਕ ਤਾਂ ਵੀਡੀਓ ਪੂਰੀ ਵਧੀਆ, ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜੋ, ਬਿਲਕੁਲ ਫਰੀ ਦੇ ਵਿੱਚ ਐਡ ਤੁਹਾਡੀ ਲੱਗ ਜਾਊਗੀ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਆਈ ਟਵੰਟੀ ਸਪੋਰਟਸ ਮਾਡਲ ਗੱਡੀ ਪਹੁੰਚੀ ਆ, ਸਿਲਵਰ ਰੰਗ ਦੇ ਵਿੱਚ ਗੱਡੀ ਹੈ ਜੀ। ਗੱਡੀ ਆਪਣੇ ਕੋਲੇ ਪਹੁੰਚੀ ਆ ਫੋਰਥ ਓਨਰ ਜੀ, ਚੌਥੇ ਨਾਮ ਗੱਡੀ ਆ, ਭਗਤਾ ਭਾਈ ਕਾ ਮਾਲਕ ਦਾ ਏਰੀਆ ਕਾ। ਗੱਡੀ ਚੱਲੀ ਹੋਈ ਆ ਕੁੱਲ ਇੱਕ ਲੱਖ ਦਸ ਹਜ਼ਾਰ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਆ, ਬਠਿੰਡਾ ਮਾਲਕ ਦਾ ਏਰੀਆ। ਜਾ ਕੇ ਕਿਸੇ ਨੇ ਦੇਖਣੀ ਹੈ, ਬਠਿੰਡੇ ਏਰੀਆ 'ਚ ਭਗਤਾ ਭਾਈ ਕਾ ਲੱਗਦਾ ਇਹਨਾਂ ਨੂੰ, ਜਾ ਕੇ ਦੇਖ ਸਕਦੇ ਹੋ, ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਮਾਲਕ ਨੇ ਵਧੀਆ ਸ਼ੌਂਕ ਨਾਲ ਸੋਹਣੀ ਗੱਡੀ ਰੱਖੀ ਹੋਈ ਹੈ ਤੇ ਪਹਿਲਾਂ ਜਿੱਥੋਂ ਵੀ ਆਈ ਆ ਗੱਡੀ, ਵਧੀਆ ਮਾਲਕਾਂ ਨੇ ਸ਼ੌਂਕ ਨਾਲ ਸੰਭਾਈ 'ਚ ਰੱਖੀਆਂ ਹੋਈਆਂ। ਕੋਈ ਕਿਸੇ ਪਾਸੋਂ ਪਾਰਟਸ ਨਾ ਤਾਂ ਟੁੱਟਿਆ ਭੱਜਿਆ, ਨਾ ਕੋਈ ਡੈਮੇਜ, ਨਾ ਕੋਈ ਗਲਿਆ ਸੜਿਆ, ਕੁਛ ਨਹੀਂ ਮਿਲਣਾ। ਵਧੀਆ ਮਾਲਕ ਨੇ ਰੱਖੀ ਹੋਈ ਆ। ਬਾਕੀ ਪੰਦਰਾਂ ਮਾਡਲ ਹੈ, ਉੱਚੇ ਮਾਡਲ ਦੀ ਗੱਡੀ ਹੈਗੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਸਤਾਨਵੇਂ ਸੱਤ ਸੌ ਨੱਬੇ ਦਸ ਤਿੰਨ ਸੌ ਇਕਾਹਠ। ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਕੋਈ ਗੱਡੀ ਦੇ ਪਾਰਟਸ ਬਾਰੇ, ਕਾਗਜ਼ ਪੱਤਰ ਬਾਰੇ, ਜਾਂ ਮੇਰੇ ਵੱਲੋਂ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਮਾਫ ਕਰਿਓ। ਬਾਕੀ ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇਤਾ, ਮਾਲਕ ਨਾਲ ਸਿੱਧੀ ਤੁਸੀਂ ਗੱਲ ਆਪੇ ਕਰ ਲਿਓ। ਨੰਬਰ ਸੈਕਿੰਡ ਤੇ ਆਪਣੇ ਕੋਲੇ ਸਪਾਰਕ ਗੱਡੀ ਪਹੁੰਚੀ ਹੈ, ਚਿੱਟੇ ਰੰਗ ਦੀ ਗੱਡੀ ਹੈ ਤੇ ਮਾਡਲ ਦੋ ਹਜ਼ਾਰ ਬਾਰਾਂ, ਟੌਪ ਮਾਡਲ ਗੱਡੀ ਆ, ਸੈਂਟਰ ਲੋਕਿੰਗ ਹੈ ਜੀ, ਸਾਇਲੈਂਟ ਇੰਜਨ ਗੇਅਰ ਹੈ, ਏਸੀ ਹੀਟਰ ਵਰਕਿੰਗ 'ਚ। ਮਾਲਕ ਨੇ ਕਿਹਾ ਵੀ ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ, ਬਹੁਤ ਵਧੀਆ ਸੰਭਾਲ ਕੇ ਗੱਡੀ ਰੱਖੀ ਹੋਈ ਹੈ। ਗੱਡੀ ਖੜੀ ਹੈ ਪਟਿਆਲੇ ਏਰੀਆ 'ਚ। ਜੇ ਕਿਸੇ ਨੇ ਗੱਡੀ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਕਿਸੇ ਨੂੰ ਪਸੰਦ ਆਵੇ ਤਾਂ ਪਟਿਆਲਾ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ ਜੀ। ਕਿਸੇ ਨੇ ਵੀ ਦੇਖਣੀ ਹੈ ਜਾ ਕੇ ਦੇਖੋ, ਕੋਈ ਵੀ ਖਰੀਦਣ ਦਾ ਜੇਕਰ ਚਾਹਵਾਨ ਹੈਗਾ, ਕਿਸੇ ਨੂੰ ਪਸੰਦ ਆਵੇ। ਬਾਕੀ ਜੇ ਆਪਾਂ ਗੱਡੀ ਦੇ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਗੱਡੀ ਪੂਰੀ ਵਧੀਆ ਪਈ ਹੈ ਤੇ ਜਿਹੜੀ ਚਾਬੀ ਗੱਡੀ ਦੀ ਹੈਗੀ ਆ ਉਹ ਫਲਿੱਪ ਕੀ ਇਹਨਾਂ ਨੇ ਬਣਵਾਈ ਹੋਈ ਆ। ਤੇ ਅੰਦਰੋਂ ਸੀਟ ਕਵਰ, ਮੈਟਿੰਗ, ਮੈਟ, ਹਰ ਚੀਜ਼ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਤੇ punjab ਨੰਬਰ ਗੱਡੀ ਹੈ ਜੀ, ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਜਿਹੜੇ ਮਾਲਕ ਨੇ ਆਪ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਜੇ ਕਿਸੇ ਨੂੰ ਪਸੰਦ ਆਵੇ ਤਾਂ ਛਿਆਸੀ ਨੌ ਸੌ ਤਰਾਨਵੇਂ ਅਠੱਤੀ ਅੱਠ ਸੌ ਅਠੱਤੀ, ਮਾਲਕ ਨਾਲ ਤੁਸੀਂ ਡਾਇਰੈਕਟ ਗੱਲ ਲਾਜ਼ਮੀ ਕਰ ਲਿਓ।
ਤੁਹਾਡੇ ਖਾਤਰ ਇੱਕ ਸਵਿਫਟ ਗੱਡੀ ਲੈ ਕੇ ਪਹੁੰਚਿਆ। ਹੁਣ ਆਪਾਂ ਸਵਿਫਟ ਗੱਡੀ ਦੀ ਗੱਲ ਕਰਦੇ ਹਾਂ ਸ਼ੁਰੂ। ਤੁਸੀਂ ਦੇਖੋ, ਤੁਹਾਨੂੰ ਮੈਂ ਸਾਰਾ ਕੁਝ ਦੱਸਦਾ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਬਾਰਾਂ ਮਾਡਲ ਹੈ, ਵੀ ਡੀ ਆਈ ਡੀਜ਼ਲ ਚ ਹੈ ਜੀ ਆਹ, ਤੇ ਐਨ ਓ ਸੀ ਮਿਲ ਜੂਗੀ ਤੇ ਸਾਰਾ ਕੁਝ ਮਤਲਬ ਕਿ ਜਿੰਨਾ ਕੁਝ ਵੀ ਹੈਗਾ, ਪਾਰਟਸ ਵਗੈਰਾ ਜਿੰਨੇ ਨੇ, ਸਾਰਾ ਕੁਝ ਨਾਲ ਦਾ ਹੀ ਹੈ ਜੀ। ਮਾਲਕ ਨੇ ਕਿਹਾ ਫੁੱਲ ਗਾਰੰਟੀ ਹਰ ਪਾਸੋਂ ਹਰ ਤਰ੍ਹਾਂ ਦੀ। ਗੱਡੀ ਦਾ ਨੰਬਰ ਹਰਿਆਣਾ ਹੈਗਾ ਤੇ ਅੰਦਰੋਂ ਤੁਸੀਂ ਜੇ ਦੇਖੋਗੇ ਤੁਹਾਨੂੰ ਗੱਡੀ ਪਹਿਲੀ ਅੱਖੀ ਜੱਚ ਜੂਗੀ, ਕਿਉਂਕਿ ਇੰਟੀਰੀਅਰ ਬਹੁਤ ਵਧੀਆ ਤੇ ਸੀਟ ਕਵਰ ਹਰ ਚੀਜ਼ ਇਹਨਾਂ ਨੇ ਬਹੁਤ ਵਧੀਆ ਰੱਖੀ ਹੋਈ ਹੈ। ਟਾਇਰ ਆਪਾਂ ਨੂੰ ਅੱਸੀ ਤੋਂ ਪਚਾਸੀ ਪੈਸੇ ਮਿਲ ਜਾਣਗੇ। ਇੰਜਣ ਗੇਅਰ ਪੂਰਾ ਵਧੀਆ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਡਾਇਰੈਕਟ ਮਾਲਕ ਨਾਲ ਕਰ ਸਕਦੇ ਹੋ ਜੀ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਦਿੰਨੇ ਆ। ਬਾਕੀ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਇੱਕ ਵਾਰੀ ਡਿਮਾਂਡ ਹੈ। ਘਰ ਦੀ ਗੱਡੀ ਹੈ, ਮਾਲਕ ਦੇ ਘਰੇ ਖੜੀ ਹੈ। ਕਿਸੇ ਨੂੰ ਪਸੰਦ ਆਵੇ ਤੁਸੀਂ ਜਾ ਕੇ ਆਪੇ ਦੇਖ ਲਿਓ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਤਿਰਾਸੀ ਛੇ ਸੌ ਪੰਜ ਤੇਰਾਂ ਚਾਰ ਸੌ ਚੌਦਾਂ। ਜਿਹੜੀ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਤੁਸੀਂ ਆਪੇ ਕਰ ਲਿਓ ਜੀ। ਬਾਕੀ ਮਸ਼ੀਨਰੀਆਂ ਦੀ ਗੱਲ ਤਾਂ ਹੋ ਰਹੀ ਹੈ ਜੀ, ਗੱਡੀਆਂ ਤੁਸੀਂ ਦੇਖ ਹੀ ਰਹੇ ਹੋ ਤੇ ਅੱਗੇ ਤੁਹਾਨੂੰ ਹੋਰ ਵੀ ਮਸ਼ੀਨਰੀਆਂ, ਗੱਡੀਆਂ ਤੇ ਆਪਾਂ ਜਿਹੜਾ ਘਰ ਤੁਹਾਡੇ ਖਾਤਰ ਲੈ ਕੇ ਪਹੁੰਚਿਆ ਜਮੇ ਸਸਤਾ, ਉਹ ਵੀ ਆਪਾਂ ਦੇਖਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ whatsapp number ਤੁਸੀਂ ਲਾਜ਼ਮੀ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਚਾਹੇ ਮਕਾਨ ਹੈ, ਘਰ ਹੈ, ਹਵੇਲੀ, ਮਹਿਲ, ਕੋਈ ਮੋਟਰਸਾਈਕਲ, ਕੋਈ ਬੁਲਟ, ਚਾਹੇ ਕੁਝ ਵੀ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜ ਕੇ ਬਿਲਕੁਲ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣੇ ਚੈਨਲ ਦਾ whatsapp number ਉੱਪਰ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ ਜਮਾਂ ਫਰੀ ਦੇ ਵਿੱਚ ਬਹੁਤ ਜਲਦ ਤੁਸੀਂ ਐਡ ਲਗਵਾ ਸਕਦੇ ਹੋ ਜੀ। ਸਾਰਿਆਂ ਨੂੰ ਪਤਾ ਹੀ ਹੈ ਜੀ, ਆਪਣਾ ਸਾਰਾ ਕੰਮ ਫਰੀ 'ਚ ਹੀ ਹੁੰਦਾ ਹੈਗਾ। ਬਾਕੀ ਜੇ ਤੁਸੀਂ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਵਧੀਆ ਲੱਗਦੀ ਆ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲ ਜੂਗਾ, ਉਹਨੂੰ ਜ਼ਰੂਰ ਦੱਬ ਦਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਸਪੋਰਟ ਕਰਿਆ ਕਰੋ ਜੀ ਫੁੱਲ। ਜਿੰਨਾ ਤੁਸੀਂ ਅੱਗੇ ਸ਼ੇਅਰ ਕਰ ਸਕਦੇ ਹੋ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਆਪਦੇ whatsapp ਤੇ, ਆਪਦੇ ਯਾਰਾਂ ਮਿੱਤਰਾਂ 'ਚ, ਆਪਦੇ ਕਿਸੇ ਵੀ ਫਰੈਂਡ ਸਰਕਲ 'ਚ, ਆਪਦੇ ਗਰੁੱਪਾਂ ਦੇ ਵਿੱਚ, ਠੀਕ ਹੈ ਜੀ। ਤੇ ਹੁਣ ਆਪਾਂ ਫਿਰ ਤੋਂ ਗੱਲਬਾਤ ਸ਼ੁਰੂ ਕਰਦੇ ਹਾਂ। ਆਪਣੇ ਕੋਲ ਇੱਕ alto ਗੱਡੀ ਪਹੁੰਚੀ ਹੈ, ਸਿਰਫ ਇਕਵੰਜਾ ਕੁ ਹਜ਼ਾਰ ਰੁਪਈਆ ਇੱਕ ਵਾਰੀ ਡਿਮਾਂਡ ਹੈ। ਰੇਟ ਮੌਕੇ ਤੇ ਘਾਟਾ ਜ਼ਰੂਰ ਹੋਊਗਾ ਜੀ, ਘਾਟਾ ਵਾਧਾ ਜ਼ਰੂਰ ਕੀਤਾ ਜਾਊਗਾ। ਪੰਜਾਹ ਹਜ਼ਾਰ ਤੋਂ ਵੀ ਥੱਲੇ ਸੌਦਾ ਗੱਡੀ ਦਾ ਹੋਊਗਾ। ਸੈਂਟਰ ਲੋਕਿੰਗ ਗੱਡੀ ਆ, ਰਿਮੋਟ ਹੈਗਾ, ਬੈਕ ਸਾਈਡ ਕੈਮਰਾ ਲੱਗਿਆ ਹੋਇਆ ਤੇ ਆਪਾਂ ਨੂੰ ਇੰਨਾ ਕੁਝ ਮਿਲ ਰਿਹਾ। ਬਾਕੀ ਸਾਰੇ ਫੰਕਸ਼ਨ ਵਰਕਿੰਗ 'ਚ ਨੇ, ਏਸੀ ਹੀਟਰ ਵਰਕਿੰਗ 'ਚ ਹੈ। ਹੋਰ ਦੇਖੋ ਜੀ ਕੀ ਹੁੰਦਾ ਗੱਡੀ 'ਚ, ਸਾਰਾ ਕੁਝ ਤਾਂ ਆਪਾਂ ਨੂੰ ਮਿਲ ਹੀ ਰਿਹਾ। ਬਾਕੀ ਕੋਈ ਵੀ ਗੱਲ ਕਰਨੀ ਹੈ ਤੁਸੀਂ ਮਾਲਕ ਨਾਲ ਆਪੇ ਕਰ ਲਿਓ।
ਤੇ ਬਾਕੀ ਟਾਇਰਾਂ ਦੀ ਕੰਡੀਸ਼ਨ ਸੱਠ ਤੋਂ ਪੈਂਹਠ ਪੈਸੇ, ਵਧੀਆ ਘਰੇ ਗੱਡੀ ਖੜੀ ਹੈ। ਤੇ ਰਾਮਪੁਰਾ ਫੂਲ ਮਾਲਕ ਦਾ ਏਰੀਆ, ਨੰਬਰ ਬਾਈ ਦਾ ਜਿਨ੍ਹਾਂ ਦੀ ਗੱਡੀ ਆ ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ। ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਆਪੇ ਕਰ ਲਿਓ, ਠੀਕ ਹੈ ਜੀ। ਬਾਕੀ ਹੁਣ ਆਪਾਂ ਘਰ ਦੀ ਗੱਲ ਕਰਾਂਗੇ, ਜਿਹੜਾ ਘਰ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਘਰ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਵੀ ਆਪਣਾ ਚੈਨਲ ਹੈ ਤੁਹਾਡੀ ਹੈਲਪ ਵਾਸਤੇ ਬਣਾਇਆ ਹੋਇਆ, ਤੁਹਾਡੀ ਮਦਦ ਵਾਸਤੇ ਬਣਾਇਆ ਹੋਇਆ ਜੀ, ਤੇ ਆਪਾਂ ਵੀ ਕੋਈ ਕਮਿਸ਼ਨ ਖਰਚਾ ਵਰਚਾ ਨਹੀਂ ਲੈਂਦੇ। ਬਾਕੀ ਸਾਰਾ ਕੁਝ ਤੁਸੀਂ ਦੇਖਦੇ ਰਹਿੰਦੇ ਹੋ ਜੀ, ਤੇ ਕਿਸੇ ਨੇ ਐਡ ਕਰਵਾਉਣੀ ਆ ਆਪਣੇ ਕੋਲੇ ਭੇਜੋ ਲਾਜ਼ਮੀ। ਤੇ ਆਪਾਂ ਹੁਣ ਘਰ ਦੀ ਗੱਲ ਕਰਦੇ ਹਾਂ। ਘਰ ਆਪਣੇ ਕੋਲੇ ਪਹੁੰਚੇਗਾ ਸਾਢੇ ਕੁ ਦਸ ਲੱਖ ਦੀ ਡਿਮਾਂਡ ਦੇ ਵਿੱਚ। ਸਾਢੇ ਕੁ ਦਸ ਲੱਖ ਰੁਪਈਆ ਇਹਨਾਂ ਨੇ ਇੱਕ ਵਾਰੀ ਮੰਗਿਆ ਹੀ ਆ। ਮਾਲਕ ਕਹਿੰਦੇ ਆ ਵੀ ਮੌਕੇ ਤੇ ਪੂਰਾ ਮਾਨਤਾਨ ਕਰ ਦਾਂਗੇ, ਰੇਟ ਪੂਰਾ ਘਟਾ ਦਾਂਗੇ, ਇੱਕ ਵਾਰੀ ਡਿਮਾਂਡ ਹੈਗੀ, ਕਿਉਂਕਿ ਮੌਕੇ ਤਾਂ ਘਟਣਾ ਹੀ ਹੁੰਦਾ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ। ਤਾਂ ਕਰਕੇ ਜਿਹੜੇ ਮਾਲਕ ਹੁੰਦੇ ਨੇ ਥੋੜ੍ਹੀ ਜਿਹੀ ਡਿਮਾਂਡ ਜ਼ਿਆਦਾ ਰੱਖ ਦਿੰਦੇ ਨੇ। ਤੇ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜਾ ਘਰ ਤੁਸੀਂ ਦੇਖ ਰਹੇ ਹੋ ਆਹ ਲਾਲ ਲਕੀਰ ਦੇ ਵਿੱਚ ਬਣਿਆ ਹੋਇਆ ਜੀ, ਤੇ ਐਫੀਡੈਵਿਟ ਵਗੈਰਾ ਜੋ ਵੀ ਹੁੰਦੀ ਹੈ ਜੀ ਸਾਰਾ ਕੁਝ ਮਾਲਕ ਕਹਿੰਦੇ ਅਸੀਂ ਕਰਵਾ ਜ਼ਰੂਰ ਦੇਵਾਂਗੇ। ਸਮਰਸੀਬਲ ਮੋਟਰ ਵਗੈਰਾ ਲੱਗੀ ਹੋਈ ਆ, ਬਾਥਰੂਮ ਬੂਥਰੂਮ ਵਧੀਆ ਨੇ, ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਜਗ੍ਹਾ ਦੀ ਗੱਲ ਕਰੀਏ ਤਾਂ ਪਚੱਤਰ ਗਜ਼ ਦੇ ਵਿੱਚ ਆਹ ਬਣਿਆ ਹੋਇਆਗਾ। ਨੰਬਰ ਮਾਲਕ ਨੇ ਜਿਹੜਾ ਦਿੱਤਾ ਤੁਹਾਨੂੰ ਮੈਂ ਸ਼ੋਅ ਕਰ ਰੱਖਿਆ ਜੀ ਸਕਰੀਨ ਤੇ, ਤੁਹਾਨੂੰ ਦੱਸ ਵੀ ਦਿੰਦਾ। ਨੰਬਰ ਬਾਹਠ ਅੱਠ ਸੌ ਚੁਤਾਲੀ ਜ਼ੀਰੋ ਦਸ ਉਨਾਹਠ। ਜਿਹੜੀ ਵੀ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਜਿਹੜੀ ਵੀ ਕਰਨੀ ਹੈ ਤੁਸੀਂ ਗੱਲ ਸਿੱਧੀ ਮਾਲਕ ਨਾਲ ਕਰਨੀ ਹੈ, ਤੇ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ। ਬਾਕੀ ਵੀਡੀਓ ਵਧੀਆ ਲੱਗੀ ਹੈ ਤੁਹਾਨੂੰ, ਘਰ ਵਧੀਆ ਲੱਗਿਆ, ਗੱਡੀਆਂ ਮਸ਼ੀਨਰੀਆਂ ਸਾਰਾ ਕੁਝ ਵਧੀਆ ਲੱਗਿਆ, ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ, ਸਾਰੇ ਤੁਸੀਂ ਲਾਈਕ ਕਰ ਦਿਓ ਤੇ ਭੜਥੂ ਪਾ ਦਿਓ ਜੀ, ਲਾਈਕ ਵਾਲੇ ਬਟਨ ਦਾ ਪਤਾ ਲੱਗ ਜੇ ਅੱਜ, ਕਿਉਂਕਿ ਸਾਰਾ ਕੁਝ ਮੈਂ ਦੇਖਦਾ ਹੁੰਦਾ, ਤੁਹਾਡੇ ਕਮੈਂਟ ਵੀ ਮੈਂ ਚੈੱਕ ਕਰਦਾ ਹੁੰਦਾ, ਸਾਰਾ ਕੁਝ ਪਤਾ ਲੱਗਦਾ ਰਹਿੰਦਾ ਜੀ। ਬਾਕੀ ਲਾਈਕ ਲੁੱਕ ਕਰਦੇ ਰਿਹਾ ਕਰੋ। ਜੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਉੱਪਰ ਆਪਣਾ ਨੰਬਰ ਚੱਲਦੇ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਤੇ ਆਪਾਂ ਐਡ ਜਲਦੀ ਤੋਂ ਜਲਦੀ ਤੁਹਾਡੀ ਲਗਾਈ ਦੇਵਾਂਗੇ।